ਉਹ ਐਤੋ ਤੁਰੀ ਫਿਰਦੀ ਜਾਂਦੀ ਹੁੰਦੀ ਸੀਗੀ ਜਿਹਨੂੰ ਪਾਜੀ ਨੇ ਐ ਹੱਥਾਂ ਤੇ ਚੱਕ ਲਿਆ ਸੁਨੰਦਾ ਕਦੀ ਸਾਹਮਣੇ ਬੈਠ ਕੇ ਗੱਲ ਕਰੇ ਬਿਠਾਉ ਨੂੰ ਸਾਹਮਣੇ ਉਹਨੂੰ ਪੁੱਛੇ ਪਿੰਗੇ ਪਾਜੀ ਉਹਦਾ ਦਿਮਾਗ ਚੱਲਿਆ ਹੋਇਆ ਹਾਂ ਬਸ ਐ ਕੋਈ ਉਹਦੇ ਹੈ ਪਿੱਛੇ ਐ ਕੋਈ ਹਾਂ ਨਾ ਐਕਚੁਅਲੀ ਕੋਈ ਕੁਝ ਨਾ ਦੇਖੋ ਜਿਉਂ ਨੇ ਪੂਰਾ ਪ੍ਰੋਗਰਾਮ ਬਣਾਇਆ ਬੈਠ ਕੇ ਸਾਰਾ ਸੈਟਅਪ ਕਰਕੇ ਜਿਹੜਾ ਉਸਨੇ ਗਾ ਪਾਇਆ ਬਿਲਕੁਲ ਰੋਂਗ ਅਲਿਗੇਸ਼ਨ ਇੱਕ ਵੀ ਚੀਜ਼ ਅਗਰ ਸੱਚ ਹੋ ਜੇਗੀ ਨਾ ਫਿਰ ਤੁਸੀਂ ਸਾਡੇ ਨਾਲ ਗੱਲ ਕਰਿਓ ਪਿੰਕੀ ਥਾਲੀਵਾਲ ਕਹਿਣਾ ਸੀ ਬੱਚਿਆਂ ਨੂੰ ਪਾ ਲਈ ਥਾਲੀਵਾਲ ਪਿੰਕੀ ਥਾਲੀਵਾਲ ਪੂਰੇ ਏਰੀਆ ਨੂੰ ਪੁੱਛੋ ਰੱਬ ਦੀ ਥਾਂ ਤੇ ਰੱਖਿਆ ਜਾਂਦੇ ਪਿੰਕੀ ਥਾਲੀਵਾਲ ਨੂੰ ਉਹਨਾਂ ਵਰਗਾ ਬੰਦਾ ਤੁਸੀਂ ਇੱਕ ਲੱਭ ਕੇ ਦਿਖਾਓ ਅੱਛਾ ਇੱਕ ਲੱਭਿਓ ਬੜਾ ਸਿਆਣਾ ਬੰਦਾ ਦੀ ਇੱਕ ਪੁਰਾਣੀ ਵੀਡੀਓ ਬਾਹਰ ਲੁਆ ਜਿਹਦੇ ਵਿੱਚ ਕਹਿ ਰਹੀ ਆ ਮੈਂ ਉਸ ਘਰ ਦੀ ਧੀ ਆ ਤੇ ਮੈਂ ਹਮੇਸ਼ਾ ਬਾਜੀ ਹੁਣਾਂ ਨੇ ਆਪਣੇ ਬੇਟੇ ਅੱਧ ਕਿਤੇ ਹੋਏ ਸੀਗੇ ਉਹਨੂੰ ਇੰਨਾ ਕੁੜੀਆਂ ਵਾਂਗੂ ਪਿਆਰ ਕਰਦੇ ਸੀਗੇ ਵੀ ਤੁਸੀਂ ਖੜਦੇ ਹੋ ਬਈ ਇੱਥੇ ਸਾਲਾ ਟਾਈਮ ਸੁਣੰਦਾ ਇਸੇ ਘਰ ਚ ਰਹਿੰਦੀ ਰਹੀ ਆ ਹਾਂਜੀ ਅਸੀਂ ਕੰਮ ਦੇ ਵਿੱਚ ਰਹਿੰਦੀ ਰਹੀ ਆ ਕਿੰਨਾ ਸਮਾਂ ਸੁਣੰਦਾ ਰਹੀ ਐ ਇਸ ਘਰ ਦੇ ਅੰਦਰ ਇਸ ਘਰ ਦੇ ਅੰਦਰ ਉਹ 6 ਕੁ ਸਾਲ ਤਾਂ ਰਹੀ ਐ ਹੋਰ ਕਈ ਹੋਰ ਕਲਾਕਾਰ ਵੀ ਸਾਹਮਣੇ ਆਏ ਨੇ ਉਹ ਵੀ ਕਿਹਨ ਸਾਡੇ ਨਾਲ ਦੇ ਦੇਖੋ ਜੀ ਉਹ ਕਲਾਕਾਰ ਉਹਨਾਂ ਦੇ ਨਾਲ ਬਾਜੀ ਦਾ ਕੀ ਰੋਲ ਐ ਕੋਈ ਰੋਲ ਨਹੀਂ ਐ ਬਾਜੀ ਵਰਗਾ ਬੰਦਾ ਕੋਈ ਹੈ ਹੀ ਨਹੀਂ ਜੀ ਤੁਸੀਂ ਆ ਪੂਰਾ ਏਰੀਆ ਕਿਸੇ ਨੂੰ ਵੀ ਪੁੱਛ ਲਓ ਮੈਨੂੰ ਛੱਡ ਕੇ ਕਿਸੇ ਨੂੰ ਵੀ ਪੁੱਛੋ ਤੁਸੀਂ ਐਦਾਂ ਦੀ ਕੋਈ ਗੱਲਬਾਤ ਹੀ ਨਹੀਂ ਐ ਬਾਜੀ ਇੱਕ ਸਾਡੇ ਲਈ ਤੇ ਉਹ ਰੱਬ ਨੇ ਸਾਡੇ ਲਈ ਕਿ ਸਮਝ ਦੇ ਲਈ ਹਰ ਇੱਕ ਬੰਦਾ ਇੰਨਾ ਨਿਤ ਨਿਮੀ ਬੰਦਾ ਸਵੇਰੇ ਉੱਠ ਕੇ ਪਾਠ ਕਰਨਾ ਕਿਸੇ ਦੇ ਲਈ ਉਹ ਐਡਾ ਜਿੰਨਾ ਮਾਰਾ ਨਹੀਂ ਕਰ ਸਕਦੇ ਹੋ ਪਤਾ ਨਹੀਂ ਕਿਉਂ ਕਿਉਂਕਿ ਉਹ ਸਾਹਮਣੇ ਆਇਆ ਕਾਕਾ ਆਇਆ ਜਾਂ ਸ਼੍ਰੀ ਗੁਰੂ ਆਇਆ ਕੋਰ ਕੋਰ ਅਸੀਂ ਤੇ ਉਹਨਾਂ ਨੂੰ ਕਦੀ ਇੱਥੇ ਦੇਖਿਆ ਨਹੀਂ ਕਾਕੇ ਕੂਕੇ ਨੂੰ ਜਿਹੜੇ ਉਹਦੇ ਲੈਵਲ ਦੇ ਬੰਦੇ ਨੇ ਨਾ ਉਹ ਉਹਦੇ ਨਾਲ ਹੀ ਆਏ ਕੋਈ ਬੜਾ ਫਰਕ ਗਈ ਹੈ ਪੁਰਸ਼ ਹੁਣ ਉਹ ਕੀ ਹੈ ਉਹ ਕੀ ਹੈ ਉਹ ਉਹਦੇ ਬਾਰੇ ਮੈਨੂੰ ਬਹੁਤੀ ਨੌਲੇਜ ਨਹੀਂ ਹੈ ਵੈਸੇ ਟਰਾਫੀਜ਼ ਦੇ ਹੋਏ ਸਮਾਨ ਹੈ ਤੇ ਕੁਝ ਨਹੀਂ ਨਹੀਂ ਆਈਡੈਂਟੀਫਿਕੇਸ਼ਨ ਦਾ ਪਾਰਟ ਹਾਂ ਇਨਵੈਸਟੀਗੇਸ਼ਨ ਦਾ ਪਾਰਟ ਥੋੜਾ ਇੰਟਰੋਡਕਸ਼ਨ ਵੀ ਮੈਂ ਤੁਹਾਨੂੰ ਦੱਸ ਦਿਉ ਤੁਸੀਂ ਕੌਣ ਹੋ ਕਿਉਂਕਿ ਤੁਹਾਡੀ ਗੱਲ ਜਾ ਰਹੀ ਹੈ ਲੋਕਾਂ ਦੇ ਵਿੱਚ ਪਤਾ ਹੋਣਾ ਚਾਹੀਦਾ ਕਿ ਤੁਸੀਂ ਕੌਣ ਹੋ ਮੈਂ ਮੈਂ ਤੁਹਾਨੂੰ ਕਿਹਾ ਕਿ ਮੈਂ ਇਸ ਘਰ ਦਾ ਮੈਂਬਰ ਹਾਂ